ਨੌਜਵਾਨ ਮੁੰਡਾ ਕਹਿੰਦਾ, ਬਾਪੂ ਪਾਰ ਹੋ ਜਾਂਦਾ, ਕਹਿੰਦਾ ਕੰਮ ਪਾਇਆ ਜਾਂਦਾ, ਕਹਿੰਦਾ ਥੋੜੀ ਫਰਕ ਨਹੀਂ, ਇਹ ਦੇਖ ਲਓ।
ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਰਕਰ ਬੜੇ ਖੁਸ਼ੀ ਦੇ ਮਾਹੌਲ ਦੇ ਵਿੱਚ ਦੇਖੇ ਜਾ ਰਹੇ ਨੇ, ਕਿਉਂਕਿ ਕਿਸਾਨ ਆਗੂਆਂ ਨੂੰ ਹੁਣ ਤੱਕ ਤਕਰੀਬਨ 10 ਆਗੂ ਜਿਹੜੇ ਹੈਗੇ ਆ ਉਹ ਰਿਹਾ ਕੀਤੇ ਜਾ ਚੁੱਕੇ ਨੇ ਤੇ ਬਾਕੀ ਜਿਹੜਾ ਕਾਫਲਾ ਇਕੱਠਾ, ਜਿਹਦੇ ਵਿੱਚ ਤਕਰੀਬਨ ਇਸਤਰੀਆਂ ਵੀ, ਪਤਾ ਲੱਗਿਆ ਸੁਖਵਿੰਦਰ ਕੌਰ ਜਿਹੜੀ ਬੀਕੇਯੂ ਕ੍ਰਾਂਤੀਕਾਰੀ ਦੀ ਜਨਰਲ ਸਕੱਤਰ ਆ, ਉਹਨੂੰ ਛੱਡ ਕੇ ਬਾਕੀ ਦੀਆਂ ਇਸਤਰੀਆਂ ਨੂੰ ਰਿਹਾ ਕੀਤਾ ਜਾ ਰਿਹਾ ਅੱਜ ਹੀ ਸਾਰੀਆਂ ਨੂੰ। ਤੇ ਦੇਖਦੇ ਹਾਂ।
ਆ ਕਿੱਥੇ ਜਾ ਗਏ? ਆ ਜਾ, ਆ ਜਾ, ਬਸ ਬੰਦੇ ਦੀ ਤਿਆਰੀ।
ਲੈ ਵੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਭਗਵੰਤ ਮਾਨ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਲੜਦੇ ਲੋਕੀ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਨਾਰੀ ਸ਼ਕਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਭਗਵੰਤਾ ਚੋਰ ਮੁਰਦਾਬਾਦ! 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 ਲਾਲ ਕਨਾਲ ਟਰਾਲੀ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਲ ਕਨਾਲ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਟਰਾਲੀ ਚੋਰ! ਗਰਲਾਲ ਘਨੌਰ! ਟਰਾਲੀ ਚੋਰ! ਗਰਲਾਲ ਘਨੌਰ! ਟਰਾਲੀ ਚੋਰ! ਗਰਲਾਲ ਘਨੌਰ! ਟਰਾਲੀ ਚੋਰ! ਗਰਲਾਲ ਘਨੌਰ! ਟਰਾਲੀ ਚੋਰ! ਨਾਰੀ ਸ਼ਕਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਮ ਸਭ ਕਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਪ੍ਰਸ਼ਾਸਨ ਮੁਰਦਾਬਾਦ!
ਤੁਸੀਂ ਦੇਖ ਰਹੇ ਹੋ ਕੇਂਦਰੀ ਜੇਲ੍ਹ ਦੇ ਪਟਿਆਲਾ ਦੇ ਸਾਹਮਣੇ ਜਿਹੜੇ ਕਿਸਾਨ ਆਗੂ ਤੇ ਕਾਰਕੁਨ ਜਿਹੜੇ ਰਿਹਾ ਹੋਏ ਹੈਗੇ, ਉਹ
ਮੁਰਦਾਬਾਦ!
ਸਾਡੇ ਹੱਕ ਇੱਥੇ ਰੱਖ,
ਆਪਣੀਆਂ ਹੱਕੀ ਮੰਗਾਂ ਲਈ ਸਰਕਾਰ ਦੇ ਖਿਲਾਫ ਪੂਰੇ ਜ਼ੋਰ ਦੇ ਨਾਲ ਨਾਅਰੇ ਲਗਾ ਰਹੇ ਨੇ। They are shouting slogans against the Aam Aadmi Party government led by Bhagwant Singh.
ਮੁਰਦਾਬਾਦ! ਮੁਰਦਾਬਾਦ! ਬੰਤਾ ਸ਼ਰਾਬੀ ਮੁਰਦਾਬਾਦ! ਬੰਤਾ ਸ਼ਰਾਬੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਲੇਡੀਜ਼ ਜਿਹੜੀਆਂ ਸੰਘਰਸ਼ੀਲ ਗ੍ਰਿਫਤਾਰ ਕੀਤੀਆਂ ਗਈਆਂ ਸੀਗੀਆਂ, ਉਹਨਾਂ ਦੇ ਵਿੱਚੋਂ ਕੁੱਲ ਕਿੰਨੀਆਂ ਜਣੀਆਂ ਨੂੰ ਰਿਹਾ ਕੀਤਾ ਗਿਆ ਤੁਹਾਨੂੰ?
11 ਜਾਂ 11 ਬੀਬੀਆਂ ਰਿਹਾ ਕੀਤੀਆਂ।
11 ਬੀਬੀਆਂ, ਅੰਦਰ ਕਿੰਨੀਆਂ ਰਹਿ ਗਈਆਂ?
ਇੱਕ ਬੀਬੀ ਗਈ, ਸੁਖਵਿੰਦਰ ਕੌਰ।
ਸੁਖਵਿੰਦਰ ਕੌਰ। 11 ਜਿਹੜੀਆਂ ਹੈਗੀਆਂ ਔਰਤ ਕਾਰਕੁਨ ਆ, ਉਹਨਾਂ ਨੂੰ ਰਿਹਾ ਕੀਤਾ ਗਿਆ। ਇੱਕ ਸੁਖਵਿੰਦਰ ਕੌਰ ਜਿਹੜੀ ਹੈਗੀ ਆ ਬੀਕੇਯੂ ਕ੍ਰਾਂਤੀਕਾਰੀ ਦੀ ਸੂਬਾ ਜਨਰਲ ਸਕੱਤਰ ਹੈ, ਉਹਨੂੰ ਅਜੇ ਰਿਹਾ ਨਹੀਂ ਕੀਤਾ ਗਿਆ, ਉਹਨੂੰ ਮੇਨ ਆਗੂਆਂ ਦੇ ਵਿੱਚ ਰੱਖਿਆ ਗਿਆ।
ਹੇਰਾ ਫੇਰੀ 420,
ਹੇਰਾ ਫੇਰੀ
ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, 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 ਜਿੰਦਾਬਾਦ! ਪੰਜਾਬ ਦੀ ਬੁੱਚੜ ਸਰਕਾਰ ਮੁਰਦਾਬਾਦ!
ਕੱਲ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਨ ਸੀ, ਉਸ ਦਿਨ ਵੀ, ਕੱਲ ਵੀ ਤੁਸੀਂ ਅੰਦਰ ਕੋਈ ਪ੍ਰੋਗਰਾਮ ਕੀਤਾ ਜੇਲ੍ਹ ਦੇ ਅੰਦਰ?
ਵੇਖੋ ਜੀ, ਜੇਲ੍ਹ ਦੇ ਅੰਦਰ ਆਪਣੇ ਜਿਹੜੇ ਸ਼ਹੀਦੀਆਂ ਨੂੰ ਯਾਦ ਕੀਤਾ, ਆਪਣੇ ਨਾਅਰੇ ਲਾਏ ਵੈਸੇ ਉਹਨਾਂ ਨੂੰ, ਜਿਹੜਾ ਸਾਡੀਆਂ ਨੂੰ ਸਾਨੂੰ ਸ਼ਹੀਦੀਆਂ ਦੇ ਤੁਰਨਾ ਸਿਖਾਇਆ, ਸਾਡਾ ਦੇਸ਼ ਆਜ਼ਾਦ ਕੀਤਾ, ਸਾਨੂੰ ਉਹਨਾਂ ਨੂੰ ਸਜਦਾ ਆ, ਅਸੀਂ ਉਹਨਾਂ ਨੂੰ ਕੋਟਾ ਕੋਟਾ ਪ੍ਰਣਾਮ ਕੀਤਾ ਤੇ ਉਹਨਾਂ ਨੂੰ।
ਓਕੇ।
ਚੜ੍ਹਦੀ ਕਲਾ 'ਚ ਰਹੇ?
ਹਾਂਜੀ ਵਾਹਿਗੁਰੂ, ਚੜ੍ਹਦੀ ਕਲਾ ਚ ਰਹੇ।
ਕੋਈ ਘਬਰਾਹਟ ਤਾਂ ਨਹੀਂ ਹੋਈ ਕਿਸੇ ਨੂੰ?
ਨਹੀਂ, ਕੋਈ ਘਬਰਾਹਟ ਨਹੀਂ।
ਓਕੇ।
ਦਿੱਕਤ ਨਹੀਂ ਆਈ, ਸਾਡੇ ਮਗਰ ਬਹੁਤ ਕਿਸਾਨ ਜਾਣ ਵਾਲੇ ਸੀ।
ਅੱਛਾ, ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਹੋਗੇ?
ਅਸੀਂ ਖਡੂਰ ਸਾਹਿਬ।
ਅੱਛਾ।
ਅਸੀਂ ਖਡੂਰ ਸਾਹਿਬ ਤੋਂ, ਤਰਨਤਾਰਨ ਖਡੂਰ।
ਖਡੂਰ ਸਾਹਿਬ। ਇਹ ਕਿਹੜੀ ਜਥੇਬੰਦੀ ਸੀ ਤੁਹਾਡੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਅੱਛਾ, ਜਿਹੜੇ ਜਿਨ੍ਹਾਂ ਦੇ ਆਗੂ ਪੰਧੇਰ ਸਾਹਿਬ ਨੇ, ਸਰਵਣ ਸਿੰਘ ਪੰਧੇਰ ਹੈਗੇ ਆ, ਉਹ ਤਾਂ ਅਜੇ ਅੰਦਰ ਹੀ ਨੇਗੇ।
ਹਾਂਜੀ, ਕੋਈ ਗੱਲ ਨਹੀਂ, ਕੱਢ ਕੇ
ਇਹ ਸਾਰੇ ਤੁਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਸੰਬੰਧਿਤ ਹੋ?
ਹਾਂਜੀ, ਹਾਂਜੀ।
ਓਕੇ। ਹਾਂਜੀ।
ਹਾਂਜੀ, ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਤਰਨਤਾਰਨ ਦਾ ਕੋਰ ਕਮੇਟੀ ਮੈਂਬਰ।
ਓਕੇ।
ਅੱਜ ਅਸੀਂ ਰਿਹਾ ਹੋਏ ਆ, ਜਿਹੜਾ ਸਾਡਾ ਪਹਿਲਾ ਜਥਾ ਏ ਉਹ ਜੇਲ੍ਹ ਵਿੱਚੋਂ ਰਿਹਾ ਹੋਇਆ ਏ ਤੇ ਸਾਡੇ ਜਿਹੜੇ ਆਗੂ ਨੇ ਸਰਵਨ ਸਿੰਘ ਜੀ ਪੰਧੇਰ, ਮਨਜੀਤ ਰਾਏ ਜੀ, ਨਾਲ ਉਹਨਾਂ ਦੇ ਸਾਡੇ ਹੋਰ ਜਿਹੜੇ ਸਾਥੀ ਨੇ, ਹੋਰ ਕਾਕਾ ਕੋਟਲਾ ਜੀ ਤੇ ਹੋਰ ਸਾਡੇ ਆਗੂ ਨੇ, ਉਹ ਅਜੇ ਅੰਦਰ ਹੀ ਨੇ ਤੇ ਅਸੀਂ ਮੰਗ ਕਰਦੇ ਆ ਬੀਬੀ ਸਾਡੀ ਕ੍ਰਾਂਤੀਕਾਰੀ ਦੀ ਸੁਖਵਿੰਦਰ ਕੌਰ, ਉਹ ਵੀ ਜੇਲ੍ਹ ਦੇ ਵਿੱਚ ਹਜੇ ਨੇ। ਅਸੀਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਉਹਨਾਂ ਨੂੰ ਵੀ ਰਿਹਾ ਕਰੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੀਆਂ ਹੋਈਆਂ ਕਾਲਾਂ ਦੇ ਅਨੁਸਾਰ ਉਸੇ ਤਰੀਕੇ ਨਾਲ ਵੱਡਾ ਪ੍ਰੋਟੈਸਟ ਕਰਾਂਗੇ ਤੇ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ। ਇਹ ਜਿਹੜੀ ਭਾਰਤ ਦੀ ਤੇ ਪੰਜਾਬ ਦੀ ਬੁੱਚੜ ਸਰਕਾਰ ਨੇ ਰਲ ਕੇ ਪ੍ਰਸ਼ਨ ਕੀਤਾ ਏ ਤੇ ਧੋਖਾਧੜੀ ਕੀਤੀ ਆ, ਜਿਹੜੇ ਮੀਟਿੰਗ ਤੇ ਸੱਦ ਕੇ ਸਾਡੇ ਆਗੂਆਂ ਨੂੰ ਚੁੱਕਿਆ ਵਾ, ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਆ ਤੇ ਇਹ ਕਵਾਂਗੇ ਇਹਨਾਂ ਨੇ ਧਰੋਹ ਕਮਾਇਆ ਵਾ, ਇਹਨਾਂ ਦਾ ਬੇੜਾ ਗਰਕ ਹੋਣਾ, ਬੇੜਾ ਗਰਕ, ਇਹਨਾਂ ਦਾ ਬੇੜਾ ਗਰਕ ਹੋਏ।
ਤੁਹਾਡਾ ਸ਼ੁਭ ਨਾਂ ਕੀ ਹੈਗਾ?
ਮੇਰਾ ਨਾਮ ਰਣਜੋਤ ਸਿੰਘ ਜੀ।
ਰਣਜੋਤ ਸਿੰਘ। ਬਾਕੀ ਰਣਜੋਤ ਸਿੰਘ ਕਿੰਨੇ ਰਹਿ ਗਏ ਹੁਣ?
ਇਹ ਤਕਰੀਬਨ ਜੀ 50 ਤੋਂ 52 ਬੰਦੇ ਸਾਡੇ ਜੇਲ੍ਹ ਦੇ ਵਿੱਚ ਇਹ ਅੰਦਰ
ਅਜੇ ਅੰਦਰ ਹੈਗੇ ਆ। ਉਹਨਾਂ ਬਾਰੇ ਕੋਈ ਅਧਿਕਾਰੀਆਂ ਨੇ ਦੱਸਿਆ ਵੀ ਉਹਨਾਂ ਨੂੰ ਕਦੋਂ ਛੱਡਿਆ ਜਾ ਰਿਹਾ?
ਨਹੀਂ ਦੱਸਿਆ। ਉਹਨਾਂ ਵਿੱਚ ਜ਼ਿਆਦਾਤਰ ਸਾਡੇ ਦੋ ਫੋਰਮਾਂ ਦੇ ਆਗੂ ਸਾਹਿਬਾਨ ਨੇ, KMM ਦੇ ਤੇ ਨਾਨ ਪੋਲੀਟੀਕਲ SKM ਦੇ।
ਆਗੂ ਹੈਗੇ। ਓਕੇ, ਇੱਕ ਤੇ ਕਾਕਾ ਸਿੰਘ ਕੋਟੜਾ ਹੈ, ਪੰਧੇਰ ਸਾਹਿਬ ਹੈਗੇ ਆ,
ਕਾਕਾ ਸਿੰਘ ਕੋਟਲਾ, ਅਭਿਮਨਿਊ ਕੁਵਾੜ, ਪੰਧੇਰ ਸਾਹਿਬ, ਮਨਜੀਤ ਰਾਏ, ਉਹਨਾਂ ਤੋਂ ਬਾਅਦ ਦਿਲਬਾਗ ਗਿੱਲ, ਉਸ ਤੋਂ ਬਾਅਦ ਭੰਗੂ, ਭੰਗੂ ਕਿਹਾ ਤਾਂ ਗਲਤ ਬੋਲਤਾ, ਪੰਘਾਲਾ ਸਾਹਿਬ, ਤੇ ਉਸ ਤੋਂ ਬਾਅਦ ਹੋਰ ਵੀ ਸਾਡੇ ਕਾਫੀ ਜਿਹੜੇ ਆਗੂ ਹੈਗੇ ਨੇ।
ਆਗੂ ਆ, ਠੀਕ ਠੀਕ, ਜਾਣੀ 50 ਤੋਂ ਉੱਪਰ ਹੈਗੇ ਆ।
ਹਾਂਜੀ ਹਾਂਜੀ, ਬਿਲਕੁਲ।
Okay okay.
ਸਾਡੇ ਨਾਭਾ ਜੇਲ੍ਹ 'ਚ ਵੀ ਆ, ਵੀ ਆਪਣੇ ਸੰਗਰੂਰ ਜੇਲ੍ਹ 'ਚ ਵੀ ਆ।
ਹਾਂਜੀ ਹਾਂਜੀ ਹਾਂਜੀ।
ਸਾਡੇ ਸਾਰੀ ਥਾਈਂ।
ਬਿਲਕੁਲ ਬਿਲਕੁਲ।
ਇਹਨਾਂ ਬਹੁਤ ਤਸ਼ੱਦਦ ਕੀਤਾ ਸਾਡੇ ਨਾਲ।
Okay okay okay. ਤੇ ਤੁਹਾਨੂੰ ਖਨੌਰੀ ਤੋਂ ਅਰੈਸਟ ਕੀਤਾ ਗਿਆ ਸੀ? ਕਿੱਥੋਂ? ਸ਼ੰਭੂ ਤੋਂ। ਇਹ ਸਾਰੇ ਸ਼ੰਭੂ ਵਾਲੇ ਆ?
ਅਸੀਂ ਨਾਮ ਜਪਣ ਡਏ ਹਾਂ, ਮਾਈਆਂ ਪ੍ਰਸ਼ਾਦੇ ਪਕਾਉਣ ਡਈਆਂ ਸੀ, ਇਹਨਾਂ ਸਾਡੇ ਮੀਡੀਆ ਭਜਾ ਭਜਾ ਕੇ ਸਾਨੂੰ ਗੱਲ ਨਹੀਂ ਕਰਨ ਦਿੱਤੀ।
Okay okay.
ਇਹਨਾਂ ਦਵਾ ਧੱਕ ਧੱਕ ਕੇ ਗੱਡੀਆਂ 'ਚ ਵਾੜਿਆ ਚੁੱਕ ਚੁੱਕ ਕੇ।
ਠੀਕ ਠੀਕ।
ਕਈਆਂ ਦੇ ਲਾਠੀ ਚਾਰਜ ਵੀ ਕੀਤਾ।
ਠੀਕ ਠੀਕ।
ਬੁੱਚੜ ਸਰਕਾਰ ਦੁਨੀਆ ਤੇ ਵੇਖੀ ਨਹੀਂ ਇਹੋ ਜਿਹੀ।
ਓਕੇ।
ਸਾਨੂੰ ਸੰਘੂ ਬਾਰਡਰ ਤੋਂ ਚੱਕਿਆ ਇਹਨਾਂ ਨੇ।
Okay okay.
State ਦੇ ਬੋਲਦੇ ਨੇ।
ਤੁਹਾਡਾ ਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਬੱਲਮ ਸਿੰਘ ਆ ਜੀ।
ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਨਾਮ ਕੀ ਹੈ?
ਸਤਨਾਮ ਸਿੰਘ ਜੀ, ਬਹਿਲਾ ਪਿੰਡ, ਬਾਬਾ ਦੀਪ ਸਿੰਘ ਜੂਨ।
ਓਕੇ, ਤੁਹਾਡਾ ਜੀ?
ਪਿੱਠੀਪਾਲ ਸਿੰਘ ਏਕਲ ਗੱਡਾ। ਸਾਡੇ ਦਾ ਜੋ ਕੀਤਾ ਸੀ ਬਦਲਾ ਲਵਾਂਗੇ।
ਓਕੇ, ਤੁਹਾਡਾ ਨਾਮ ਜੀ?
ਬਲਦੇਵ ਸਿੰਘ ਏਕਲ ਗੱਡਾ।
ਤੁਹਾਡਾ ਸ਼ੁਭ ਨਾਮ ਜੀ?
ਸਤਨਾਮ ਸਿੰਘ ਏਕਲ ਗੱਡਾ।
ਓਕੇ, ਬਹੁਤ ਅੱਛਾ।
ਜ਼ਿਲ੍ਹੇ ਦੇ ਆ ਜੀ, ਅੰਮ੍ਰਿਤਸਰ
ਸਾਰੇ ਤਰਨ ਤਾਰਨ ਦੇ ਗੁਰੂਆਂ ਦੀ ਧਰਤੀ ਤੋਂ ਆਏ ਹੋ ਤੇ ਹੌਸਲੇ ਬੁਲੰਦ ਨੇਗੇ।
ਜੀ।
ਠੀਕ ਹੈ, ਧੰਨਵਾਦ ਜੀ। ਇਹ ਸਨ ਤਰਨਤਾਰਨ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਜਿਹੜੇ ਹੁਣੇ ਹੁਣੇ ਰਿਹਾ ਕੀਤੇ ਨੇ। ਬਾਕੀ ਵੱਖ-ਵੱਖ ਆਗੂ ਇਸ ਤੋਂ ਪਹਿਲਾਂ ਰਿਹਾ ਕੀਤੇ ਜਾ ਚੁੱਕੇ ਨੇ। ਟੋਟਲ ਗਿਣਤੀ ਸਾਨੂੰ ਜਿਹੜੀ ਪਤਾ ਲੱਗੀ ਸੀ ਤਕਰੀਬਨ 72 ਦੇ ਕਰੀਬ ਮੇਰਾ ਖਿਆਲ ਹੈ ਰਿਹਾ।
73, 12 ਬੀਬੀਆਂ, 11।
ਓਕੇ।
ਹਾਂਜੀ।
12 ਬੀਬੀਆਂ ਰਿਹਾ ਕੀਤੀਆਂ, ਬਾਕੀ ਮਤਲਬ 60 ਦੇ ਕਰੀਬ ਜਿਹੜੇ ਹੈਗੇ ਆ ਕਿਸਾਨ ਆਗੂ ਰਿਹਾ ਕੀਤੇ ਆ। ਵੱਖ-ਵੱਖ ਗੱਡੀਆਂ ਦੇ ਵਿੱਚ ਉਹ ਸਵਾਰ ਹੋ ਰਹੇ ਨੇਗੇ। ਹੁਣ ਮੇਰਾ ਖਿਆਲ ਹੈ ਦੁੱਖ ਨਿਵਾਰਨ ਸਾਹਿਬ ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਹੈਗਾ ਕਿਸਾਨ ਆਗੂਆਂ ਵੱਲੋਂ ਕੀਤਾ ਗਿਆ ਹੈਗਾ।
ਬਹੁਤ ਵਿਕ ਰਿਹਾ ਜੇਲ੍ਹਾਂ ਦੇ ਵਿੱਚ, ਨਸ਼ਾ ਬਹੁਤ ਵਿਕਣ ਡਿਆ।
ਅੱਛਾ।
ਇਹ ਜੀ ਜਿਹੜੀ ਆਪਣੀ ਤਮਾਕੂ ਦੀ ਪੁੜੀ ਆ ਨਾ, 5 ਰੁਪਈਆਂ ਦੀ ਬਾਹਰ ਆ, ਇਹ ਵਿੱਚ 2500 ਰੁਪਈਏ ਦੀ ਪੁੜੀ ਦੇਣ ਡੇ, 3000 ਦੀ।
ਅੱਛਾ।
ਉਹ ਜਿਹੜੇ ਕੈਦੀ ਆ ਬਹੁਤ ਤੰਗ ਆ। ਜਿੱਦਾਂ ਦੇ ਅਸੀਂ ਜੇਲ੍ਹਾਂ ਦੇ ਵਿੱਚ ਗਏ ਆ, ਉਦੋਂ ਦਾ ਉਹਨਾਂ ਨੂੰ ਪ੍ਰਸ਼ਾਦਾ ਵੀ ਚੰਗਾ ਮਿਲਣ ਡਿਆ, ਨਹੀਂ ਤੇ ਉਹਨਾਂ ਦਾ ਬਹੁਤ ਧਰੋਹ ਹੋਣ ਡਿਆ। ਜੇਲ੍ਹਾਂ ਦਾ ਬਹੁਤ ਬੁਰਾ ਹਾਲ ਆ ਜੀ।
ਠੀਕ ਠੀਕ ਠੀਕ।
ਹਾਂਜੀ।
ਜਿਹੜੀ ਫਰੂਟੀ 10 ਰੁਪਈਏ ਦੀ, ਜੇਲ੍ਹ ਦੇ ਵਿੱਚ 50 ਰੁਪਈਏ ਦੀ ਫਰੂਟੀ ਆ।
ਅੱਛਾ ਜੀ।
ਹਾਂ, 50 ਰੁਪਏ।
ਯਾਨੀ ਬਲੈਕ ਬਲੈਕ ਕਰਦੇ ਹੈਗੇ।
ਕਰਨ ਡਏ ਜੀ ਸਾਨੂੰ ਵੇਖ ਕੇ ਤੇ ਇਸ ਤਰ੍ਹਾਂ ਅੱਗਾ ਪਿੱਛਾ ਕਰਕੇ ਵੇਚਣ ਡਏ ਆ ਜੀ।
Okay okay.
ਹਾਂਜੀ।
ਤੋ ਇਹ ਹੈ ਜਿਹੜੇ ਕਿਸਾਨ ਆਗੂ ਜਿਹੜੇ ਅੰਦਰ ਜੇਲ੍ਹ ਦੇ ਵਿੱਚ ਰਹਿ ਕੇ ਆਏ ਆ, ਉਹ ਬਾਕੀ ਕੈਦੀਆਂ ਦੀ ਜਿਹੜੀ ਜ਼ਿੰਦਗੀ ਬਾਰੇ ਦੱਸ ਰਹੇ ਹੈਗੇ ਕਿ ਉੱਥੇ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਹਾਲਤ ਤਰਸਯੋਗ ਹੈਗੀ ਆ ਤੇ ਚੀਜ਼ਾਂ ਵੀ ਦੀ ਜਿਹੜੀ ਹੈਗੀ ਆ ਖਾਣ ਪੀਣ ਦੀਆਂ, ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਦੀ ਬਲੈਕ ਮਾਰਕੀਟਿੰਗ ਹੋ ਰਹੀ ਹੈ, ਨਸ਼ੇ ਦੀ ਸਪਲਾਈ ਅੰਦਰ ਜਿਹੜੀ ਹੈਗੀ ਆ ਹੋ ਰਹੀ ਹੈਗੀ, ਇਹ ਦੱਸ ਰਹੇ ਨੇਗੇ।
ਨਸ਼ਾ ਵੀ ਮਹਿੰਗਾ ਵਿਕਣ ਡਿਆ ਅੰਦਰ, ਸਾਰਾ ਕੁਝ ਵਿਕਣ ਡਿਆ ਜੀ।
ਤੁਸੀਂ ਇਹਨਾਂ ਦੇ ਵਿੱਚ ਹੀ ਖੜ ਜਾਣਾ, ਉਹਨਾਂ ਦੇ ਵਿੱਚ ਹੀ ਖੜ ਜਾਓ ਮਾੜਾ ਜਿਹਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਤਾਂ ਇਹ ਹੈਗੇ ਆ ਮਤਲਬ ਜਿਹੜੇ ਕਿਸਾਨ ਆਗੂ ਹੁਣੇ ਹੁਣੇ ਰਿਹਾ ਕੀਤੇ ਗਏ ਆ, ਉਹਨਾਂ ਦੇ ਵਿੱਚੋਂ ਕੁਝ ਚਲੇ ਗਏ, ਬਾਕੀ ਦੇ ਇਸ ਧਰਤੀ ਸਾਹਮਣੇ ਸਾਡੇ ਇਕੱਤਰਤਾ ਦੇ ਵਿੱਚ ਖੜੇ ਆ।
ਜਿੰਦਾਬਾਦ, ਜਿੰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
So these are the peasant warriors, farmers, organizers, workers and karkuns, we can say, who have been just released before us. Are they are shouting slogans against the Aam Aadmi Party sarkar, government.
ਪ੍ਰਸ਼ਾਸਨ ਕਰਦਾ ਕੀ?
ਹੇਰਾ ਫੇਰੀ 420,
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ। ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਸਾਡੇ ਆਗੂਆਂ ਨੂੰ
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
They are shouting slogans against the Modi government that is led by BJP.
ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
They are saying that down with Amit Shah, the Home Minister of India. They are shouting slogans against
ਇਹ ਗੱਡੀ ਆ ਰਹੀ, ਠੀਕ ਹੈ।
ਹਾਂ ਹਾਂ, VOICE OF EAST PUNJAB ਦੇ ਉੱਤੇ ਜਾ ਰਿਹਾ। ਹਾਂਜੀ।
ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਗਵੰਤਾ ਸ਼ਰਾਬੀ ਮੁਰਦਾਬਾਦ!
They are shouting slogans against the Chief Minister of Punjab, Bhagwant Mann, and their MLA Gurlal Ghanaur.
ਸ਼ਰਾਬੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
Down with Punjab government.
ਸਾਡੇ ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ!
ਜਿਹੜੇ ਰਹਿੰਦੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ। ਬੋਲੇ ਸੋ ਨਿਹਾਲ।
ਵੱਖ-ਵੱਖ ਗੱਡੀਆਂ 'ਚ, ਆਟੋਆਂ ਦੇ ਵਿੱਚ ਜਿਹੜਾ ਹੈਗਾ ਉਹ ਕਿਸਾਨਾਂ ਨੂੰ ਲਿਜਾਇਆ ਜਾ ਰਿਹਾ। ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਦਾ ਦ੍ਰਿਸ਼ ਹੈਗਾ ਇਹ। ਕਾਫੀ ਜਿਹੜੇ ਹੈਗੇ ਆ ਗੱਡੀਆਂ ਦੇ ਰਾਹੀਂ ਦੁੱਖ ਨਿਵਾਰਨ ਸਾਹਿਬ ਉਹਨਾਂ ਨੂੰ ਪਹੁੰਚਾਇਆ ਜਾ ਚੁੱਕਿਆ, ਕੁਛ ਨੂੰ ਚੜ੍ਹਾਇਆ ਜਾ ਰਿਹਾ। ਤੇ ਅੱਜ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿਆਂ, ਟੋਟਲ 72 ਜਿਹੜੇ ਹੈਗੇ ਆ ਕਿਸਾਨ ਆਗੂ ਤੇ ਕਾਰਕੁਨਾਂ ਨੂੰ ਰਿਹਾ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ 12 ਔਰਤ ਕਾਰਕੁਨ ਸੀਗੀਆਂ ਤੇ ਔਰਤਾਂ ਦੇ ਟੋਟਲ ਇੱਥੇ 13 ਜਿਹੜੀਆਂ ਆਗੂ ਤੇ ਕਾਰਕੁਨ ਗ੍ਰਿਫਤਾਰ ਕੀਤੀਆਂ ਗਈਆਂ ਸੀ, ਜੇਲ੍ਹ 'ਚ ਬੰਦ ਕੀਤੀਆਂ ਗਈਆਂ ਸੀ। ਉਹਨਾਂ ਦੇ ਵਿੱਚੋਂ 12 ਨੂੰ ਰਿਹਾ ਕਰ ਦਿੱਤਾ ਗਿਆ। ਸੁਖਵਿੰਦਰ ਕੌਰ, ਜਿਹੜੀ ਬੀਕੇਯੂ ਕ੍ਰਾਂਤੀਕਾਰੀ ਦੀ ਜਨਰਲ ਸਕੱਤਰ ਹੈ, ਉਹਨੂੰ ਹਾਲ ਦੀ ਘੜੀ ਦੂਜੇ ਆਗੂਆਂ ਦੇ ਨਾਲ ਹੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤਕਰੀਬਨ ਦੱਸਣ ਦੇ ਵਿੱਚ ਆਇਆ ਕਿ 56 ਜਿਹੜੇ ਕਿਸਾਨ ਆਗੂ ਅਜੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਛੱਡੇ ਜਾਣ ਸੰਭਾਵਨਾ ਹੈ। ਇੱਕ ਮਿੰਟ, ਇੱਕ ਵੀਡੀਓ ਕਲਿੱਪ ਬਣਾ ਲਈਏ ਸਾਰਿਆਂ ਦੀ। ਇੱਕ ਮਿੰਟ, ਇੱਕ ਮਿੰਟ, ਰਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਸ਼ਰਾਬੀ ਮੁਰਦਾਬਾਦ! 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 ਬੰਦਾ ਸ਼ਰਾਬੀ ਮੁਰਦਾਬਾਦ! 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 ਮੋਦੀ
ਅਮਲੀ ਮੁਰਦਾਬਾਦ! ਝੰਡਾ ਅਮਲੀ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਝੰਡਾ ਅਮਲੀ ਮੁਰਦਾਬਾਦ!
ਗੁਰਲਾਲ ਘਨੌਰ ਟਰਾਲੀ ਚੋਰ! ਟਰਾਲੀ ਚੋਰ! ਗੁਰਲਾਲ ਘਨੌਰ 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 ਟਰਾਲੀ ਚੋਰ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।